ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਣਕ ਦੇ ਆਖਰੀ ਪਾਣੀ ਬਾਰੇ। ਵੈਸੇ ਤਾਂ ਇਹ ਸਵਾਲ ਹੀ ਗਲਤ ਹੈ ਵੀ ਆਖਰੀ ਪਾਣੀ ਕਦੋਂ ਲਾਇਆ ਜਾਵੇ। ਅਸੀਂ ਦੋ ਹੀ ਫਸਲਾਂ ਦੀ ਖੇਤੀ ਕਰਦੇ ਹਾਂ, ਜੇਕਰ ਸਾਨੂੰ ਫੇਰ ਵੀ ਪਤਾ ਨਹੀਂ ਲੱਗਦਾ ਵੀ ਪਾਣੀ ਕਦੋਂ ਆਖਰੀ ਲੱਗੂਗਾ, ਫਿਰ ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਬਹੁਤ ਸਾਰੇ ਕਿਸਾਨ ਦੁਚਿੱਤੀ 'ਚ ਨੇ ਵੀ ਪਾਣੀ ਲਾਈਏ ਨਾ ਲਾਈਏ, ਮੀਂਹ ਨਾ ਪੈ ਜਾਵੇ, ਇੱਦਾਂ ਨਾ ਹੋ ਜੇ, ਉੱਦਾਂ ਨਾ ਹੋ ਜੇ। ਇਹਦੇ ਲਈ ਇੱਕ ਸਿੰਪਲ ਜਿਹਾ ਨੁਕਤਾ ਦੱਸਦੇ ਹਾਂ। ਜਦੋਂ ਤੁਹਾਡੀ ਕਣਕ 120 ਦਿਨਾਂ ਦੀ ਹੋ ਜੇ, ਉਹਨੂੰ ਆਖਰੀ ਪਾਣੀ ਲਾ ਦਿਓ। ਇਸ ਤੋਂ ਇਲਾਵਾ ਜੇਕਰ ਤੁਹਾਡੀ ਜ਼ਮੀਨ ਰੇਤਲੀ ਜ਼ਿਆਦਾ ਹੈ ਤਾਂ ਇਹਨੂੰ 125 ਤੱਕ ਵੀ ਲਿਜਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀ ਨਹੀਂ ਯਾਦ ਵੀ ਕਣਕ ਬੀਜੀ ਕਦੋਂ ਸੀ, ਤਾਂ ਫਿਰ ਉਹਦੇ ਲਈ ਇੱਕ ਨੁਕਤਾ, ਉਹ ਥੋੜ੍ਹਾ ਜਿਹਾ ਵਿਉਂਤਬੰਦੀ ਪਹਿਲਾਂ ਕਰਨੀ ਪੈਂਦੀ ਹੈ। ਉਹ ਕੀ ਹੈ ਕਿ ਜਦੋਂ ਕੋਈ ਕੋਈ ਬੱਲੀ ਨਿੱਸਰਦੀ ਹੋਵੇ, ਇੱਕ ਪਾਣੀ ਤਾਂ ਉਦੋਂ ਲਾ ਦਿਓ, ਫਿਰ 20 ਦਿਨਾਂ ਦੇ ਵਕਫੇ 'ਤੇ ਫਿਰ ਲਾ ਦਿਓ ਇੱਕ ਪਾਣੀ। ਇਹਦੇ ਨਾਲ ਗਿੱਲੀ ਗਿੱਲੀ 'ਚ ਪਾਣੀ ਫਿਰਨ ਨਾਲ ਇੱਕ ਤਾਂ ਕਣਕ ਗਿਰੇਗੀ ਨਹੀਂ ਤੇ ਨਾਲੇ ਤੁਹਾਡੀ ਕਣਕ ਸੋਕਾ ਨਹੀਂ ਮੰਨੇਗੀ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ ਜੀ, ਧੰਨਵਾਦ।